ਫਿਰ?
ਮੈਂ ਨਹੀਂ ਬੈਠੀ ਗੀ।
ਤੂੰ ਬੈਠੀ ਸੀ, ਮੈਂ ਵੇਖਿਆ ਤੈਨੂੰ ਟਾਇਰਾਂ ਨਾਲ ਝੂਟੀ ਫਿਰਦੀ। ਕੱਲ ਵੇਲੇ ਐਡੀ ਕੰਧ ਢਾਤੀ ਉਹਨੇ ਟਰੈਕਟਰ।
ਬਾਹੀ ਮਸ਼ੀਨ ਲੈ ਕੇ।
ਉਹ ਭਲਾ।
ਠੀਕ ਆ ਜੀ, ਓਕੇ।
ਹਾਂ ਜੀ।
ਬੇਨਤੀ ਕਬੂਲ ਕਰਨ ਲੋਕ।
ਦਰਖਤ ਹੋਰ ਵੀ ਲਾਓ ਬਾਈ ਜੀ, ਆਕਸੀਜਨ ਮਿਲਦੀ।
ਜਿਹਦੇ ਨਾਲ ਆਪਾਂ ਨੂੰ ਆਕਸੀਜਨ ਮਿਲੇ।
ਮੋਟੇ ਹੋਣੀ ਵੀ ਲਾ ਦੇ ਆ ਜਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹਾਂਜੀ ਗੋਪੀ ਮਿਸਤਰੀ, ਉਹ ਬਾਈ ਉਹ ਮਿੱਟੀ ਦੇ ਫਾਰਮ ਫੇਰ ਭਰੇ, ਅਸੀਂ ਮਸ਼ੀਨ ਲੈ ਆਏ ਆ। ਹਾਂਜੀ, ਤਿਆਰ ਹੋ ਜਾਓ, ਤੁਹਾਡਾ ਹੁਣ ਖੂਨ ਪੀਣਾ ਤੁਹਾਡਾ ਅਸੀਂ ਸਰਿੰਜਾਂ ਨਾਲ ਕੱਢ ਕੱਢ ਕੇ।
ਖੂਨ ਪੀਣ ਆ ਰਿਹਾ ਹਾਂ।
ਹਾਂ, ਆ ਗਏ ਬਾ ਅਸੀਂ ਮਸ਼ੀਨ ਲੈ ਕੇ।
ਉਹ ਭਲਾ, ਖੁੱਲ ਗਈ, ਖੁੱਲ ਗਈ, ਖੁੱਲ ਗਈ।
ਵਾਹ, ਠੀਕ ਆ।
ਵਿੰਗੀ ਏ ਜੀ, ਤੈਨੂੰ ਕਿਹਾ ਸੀ ਨਾ ਕੱਲ ਵੇਲੇ ਟਰੈਕਟਰ ਨੇ ਕੀ ਨੁਕਸਾਨ ਕੀਤਾ ਵਾ। ਤੇ ਉੱਤੇ ਚੜ ਕੇ ਕਦੇ ਬੈਠੀ ਫਿਰ?
ਮੈਂ ਨਹੀਂ ਬੈਠੀ ਗੀ।
ਤੂੰ ਬੈਠੀ ਸੀ, ਮੈਂ ਵੇਖਿਆ ਤੈਨੂੰ ਟਾਇਰਾਂ ਨਾਲ ਝੂਟੀ ਫਿਰਦੀ। ਹਾਂ, ਉੱਤੇ ਕੌਣ ਚੜਿਆ ਸੀ? ਇਹ ਕੌਣ ਚੜੀ ਸੀ? ਤੇ ਹੋਰ ਕੈਮਰੇ 'ਚ ਵੇਖ ਲਓ ਜਾ ਕੇ, ਕੈਮਰੇ ਤਾਂ ਤੂੰ ਬਹੁਤ ਵਿਖਾਉਣੀ ਸਾਨੂੰ। ਹਾਂ, ਕੈਮਰੇ 'ਚ ਵੇਖ ਲਓ। ਕੱਲ ਵੇਲੇ ਐਡੀ ਕੰਧ ਢਾਤੀ ਉਹਨੇ ਟਰੈਕਟਰ ਨੇ। ਮੈਂ ਕੀ ਕਰਾਂ ਤੈਨੂੰ, ਮੈਂ ਦੱਸਾਂ ਮੈਂ ਤੂੰ ਕੀ ਕਰੇ, ਮੈਂ ਤੇਰੇ ਮਾਰ ਮਾਰ ਘਸੁੰਨ ਤੈਨੂੰ ਵਿੰਗੀ ਕਰ ਦੂੰਗਾ ਹੀ।
ਅੱਜ ਰਾਤ ਦੀ ਛੁੱਟੀ ਆ, ਬਾਅਦ ਵਿੱਚ ਨਹੀਂ ਸਾਨੂੰ ਕੋਈ ਛੁੱਟੀ।
ਲੈ ਛੁੱਟੀ ਨਹੀਂ ਇੱਥੇ, ਬਾਅਦ ਚ ਤਾਂ ਤੁਹਾਨੂੰ ਫਾਹੇ ਲਾ ਦੇਣਾ ਨਾ।
ਹਾਂ ਭਾਈ ਲਾ।
ਕਿੱਡਾ ਤੁਸੀਂ ਫਾਹੇ ਲੱਗੀਆਂ ਰਹਿੰਦੀਆਂ ਸਾਰੀ ਦਿਹਾੜੀ।
ਅਸੀਂ ਲੱਗੀ
ਕੀ 3 ਘੰਟੇ ਸਕੂਲ ਜਾਂਦੀਆਂ ਤੇ ਅੱਗੋਂ ਰਾਤ ਦਾ ਰੋਹ ਬੈ ਮਾਰਦੇ ਜਿਵੇਂ ਪਤਾ ਨਹੀਂ ਕਿੱਡਾ ਕੰਮ ਆ।
7 ਤੇ 6 ਘੰਟੇ।
6 ਘੰਟੇ ਜਾਣੀਆਂ ਇੱਥੇ ਤੁਸੀਂ। ਤੈਨੂੰ ਧੱਕੇ ਨਾਲ ਸਰਪੰਚ ਬਣਾ ਦੇਣਾ ਬਈ। ਨਾ ਸਰਪੰਚ ਨਹੀਂ ਸੱਚ, ਮੈਂਬਰ ਬਣਾ ਦੇਣਾ ਤੈਨੂੰ ਧੱਕੇ ਨਾਲ। ਮੈਂਬਰ ਸਾਹਿਬ ਜਿੰਦਾਬਾਦ। ਹਾਂ, ਸਾਡਾ ਰਾਜੂ ਬਾਈ ਮੈਂਬਰ ਖੜਨ ਲੱਗਾ 4 ਨੰਬਰ ਵਾਰਡ ਚੋਂ, ਸਾਰੇ ਜਣੇ ਖੁੱਲ ਕੇ ਸਪੋਰਟ ਕਰਿਓ।
ਨੰਬਰ ਵਾਰਡ ਵਾਲਿਆਂ ਨੂੰ ਬੇਨਤੀ ਕੀਤੀ ਜਾਂਦੀ ਨੂਰਪੁਰ ਹਕੀਮਾਂ ਦੀ ਧਰਤੀ ਵਾਲਿਆਂ ਨੂੰ।
ਹਾਂ, ਸਾਡਾ ਰਾਜੂ।
ਕਿੰਨੀ ਤਰੀਕ ਨੂੰ ਪੈਣੀਆਂ?
15 ਨੂੰ।
15 ਨੂੰ ਬਾਈ ਰਿਜ਼ਲਟ ਨਿਕਲਣਾ, ਰੇਡਾਂ ਪੈਣੀਆਂ ਵਾ ਨੂਰਪੁਰੇ ਦੀ ਧਰਤੀ ਤੇ, ਜਿਹਨੇ ਵੇਖਣਾ ਵੇਖ ਸਕਦੇ ਆ ਬਾਈ ਖਤਰਾ।
ਹਾਂ ਬਾਹਰ ਰਾਜੂ, ਤੈਨੂੰ ਜਦੋਂ ਖਤਰਾ ਮਹਿਸੂਸ ਹੋਇਆ ਤੂੰ ਆਪਣੀ ਹਵੇਲੀ ਵੱਲ ਨੂੰ ਡਾਈ ਮਾਰ ਕੇ ਤੂੰ ਕਹਿ ਭਰਾਵਾ ਮੈਂ ਪਾਉਣੇ ਪੱਠੇ, ਮੈਨੂੰ ਨਹੀਂ ਤੰਗ ਕਰਨਾ ਕਹਿ।
ਪੂਰਾ।
ਉਰੇ ਕੀ ਕਹਿਣਾ ਚਾਹੇਗਾ?
ਦੇਖ ਤੂੰ ਕੀ ਕਿਹਾ ਸੀ ਡੇਕ?
ਮੈਂ ਕਿਹਾ ਡੇ ਕੈਂਟ ਤਾਂ ਹੀ ਨਹੀਂ ਪਟਣੀ।
ਮੈਂ ਕਿਹਾ ਆਕਸੀਜਨ ਮਿਲਦੀ ਇਹਦੇ ਨਾਲ।
ਕੀ ਮਿਲਦੀ ਆ?
ਆਕਸੀਜਨ।
ਆਕਸੀਜਨ ਮਿਲਦੀ ਆ। ਸਾਰੇ ਫਰੈਂਡਾਂ ਨੂੰ ਬੇਨਤੀ ਆ, ਇਹਦੇ ਨਾਲ ਆਕਸੀਜਨ ਮਿਲਦੀ ਆ।
ਆਕਸੀਜਨ ਇਹਦੇ ਨਾਲ।
ਠੀਕ ਆ ਜੀ, ਓਕੇ।
ਹਾਂ ਜੀ।
ਬੇਨਤੀ ਕਬੂਲ ਕਰਨ ਲੋਕ।
ਦਰਖਤ ਹੋਰ ਵੀ ਲਾਓ ਬਾਈ ਜੀ, ਆਕਸੀਜਨ ਮਿਲਦੀ।
ਜਿਹਦੇ ਨਾਲ ਆਪਾਂ ਨੂੰ ਆਕਸੀਜਨ ਮਿਲੇ।
ਆ ਗਿਆ ਮੈਂਬਰ, ਮਗਰ ਵੀ ਮੈਂਬਰ, ਮੈਂਬਰ ਆਉਂਦੇ ਦੋਵੇਂ ਮੈਂਬਰ। ਕੌਣ ਸੀ ਨਾ ਦਾ ਕਿੱਦਾਂ ਪਾਉਂਦਾ?
ਤੇ ਗ੍ਰੇਟ ਖਲੀ।
ਗ੍ਰੇਟ ਖਲੀ ਕਿੱਦਾਂ ਦਾ ਪਾਉਂਦਾ?
ਗ੍ਰੇਡ ਖਲੀ ਆਏ ਖੋਪੜੀ ਫੜ ਲੈਂਦਾ ਬਸ ਬੰਦਾ ਉੱਪਰ ਫੜਦਾ ਉਹ ਇੱਥੋਂ ਬਸ ਬੰਦਾ ਨਾਲ।
ਕਿਹੜਾ ਕਿਹੜਾ?
ਆਂਡਾ ਟਾਈਗਰ।
ਹੰਡਾ ਟੱਕਰ ਉਹ ਕਿੱਦਾਂ ਪਾਉਂਦਾ ਵਾ?
ਆਂਡਾ ਟਾਈਗਰ ਉਹ ਦਾ ਐ ਘੁਮਾ ਹੀ ਦਿੰਦਾ ਬੰਦੇ ਨੂੰ ਚੱਕ ਕੇ ਮਾਰ।
ਗੋਪੀ ਨੂੰ ਪਾ ਕੇ ਵਿਖਾਏਗਾ? ਨਹੀਂ ਵੀਰ ਬਣਾ ਪਾ ਦੇ ਜਾਂਦਾ।
ਗੋਪੀ ਰਹਿਣ ਦੇ। ਨਾ ਭਰਾਵਾ, ਮੇਰਾ ਭਰਾ ਕਰ ਗੋਪੀ, ਚੇਤਾ ਲੱਖੇ ਦਾ ਸਿਰ ਜਦੋਂ ਤੂੰ ਕੁੱਟਿਆ ਸੀਗਾ।
ਕਿੱਦਾਂ ਘੁੱਟਿਆ ਸੀ?
ਇਹਨੇ ਐ ਘੁੱਟਤਾ ਗ੍ਰੇਟ ਖਲੀ ਦਾ, ਇਹਦਾ ਹੀ ਭੂਤ ਸਵਾਰ ਰਿਹਾ। ਲੱਖਾ ਜਦੋਂ ਡਿੱਗ ਪਿਆ ਧੌਣ ਪਰਨੇ ਅੱਖਾਂ ਕੀ, ਉਹਨੂੰ ਲੈ ਕੇ ਗਏ ਹਸਪਤਾਲ ਦੇ ਵਿੱਚ ਜਾ ਕੇ ਦਵਾ ਦਵਾ।
ਤੇ ਉਹਦੀ ਅੱਖਾਂ ਕਿਵੇਂ ਅੱਖਾਂ?
ਉਹ ਆਏ ਰਹਿਮ ਸਟੂਡੀਓ।
ਕਿਹੜਾ?
ਉਹ ਐਂ ਜੇ ਪੈਂਦਾ, ਐਂ ਜੇ ਇੱਕੇ ਵਾਰੀ ਉੱਡ ਕੇ ਪੈਂਦਾ ਬੰਦੇ
ਹਾਂ, ਉਹ ਮੋਟੇ ਹੋਣੀ ਵੀ ਲਾ ਦੇ ਆ ਜਾ।
ਦੇ। ਸਾਨੂੰ 100-100 ਰੁਪਈਆ ਮਿਲ ਰਿਹਾ ਜੀ।
50 50।
ਪੰਜਾਬ ਦੇ ਵਿੱਚ ਜਿੰਨੇ ਮਰਜ਼ੀ
ਉਹ ਰੇੜੀ ਲਿਆ ਕੰਮੂ, ਮੈਂ ਆਵਾਂ ਕੰਮੂ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।